ਸਾਬਕਾ ਮੰਤਰੀ ਅਤੇ ਸਾਬਕਾ ਹਲਕਾ ਬਾਘਾ ਪੁਰਾਣਾ ਵਿਧਾਇਕ ਦਰਸ਼ਨ ਸਿੰਘ ਬਰਾੜ ਦੀ ਅਗਵਾਈ ਵਿੱਚ ਜਨਤਾ ਧਰਮਸ਼ਾਲਾ ਬਾਘਾ ਪੁਰਾਣਾ ਵਿਖੇ ਇੱਕ ਵਿਸ਼ਾਲ ਇਕੱਠ ਕੀਤਾ ਗਿਆ। ਇਹ ਇਕੱਠ ਆਉਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਵੀ ਕੀਤਾ ਗਿਆ। ਪਿਛਲੇ ਲੰਬੇ ਸਮੇਂ ਤੋਂ ਦਰਸ਼ਨ ਸਿੰਘ ਬਰਾੜ, ਸਾਬਕਾ ਵਿਧਾਇਕ, ਜੋ ਕਿ ਸਿਹਤਯਾਬ ਨਾ ਹੋਣ ਕਾਰਨ ਸਿਆਸਤ ਤੋਂ ਦੂਰ ਸਨ, ਪਰ ਅੱਜ ਉਹਨਾਂ ਵੱਲੋਂ ਫਿਰ ਤੋਂ ਆਪਣੀ ਪਾਰੀ ਦਾ ਆਗਾਜ਼ ਕਰਦਿਆਂ ਇਕੱਠ ਦੌਰਾਨ ਸੰਬੋਧਨ ਕੀਤਾ ਗਿਆ। ਇਸ ਮੌਕੇ ਕਾਂਗਰਸੀ ਆਗੂਆਂ ਦੇ ਨਾਲ ਨਾਲ ਦਰਸ਼ਨ ਸਿੰਘ ਬਰਾੜ ਅਤੇ ਕਮਲਜੀਤ ਬਰਾੜ ਵੱਲੋਂ ਅਤੇ ਹੋਰ ਆਗੂਆਂ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ। ਤੇ ਆਓ ਕਰਦੇ ਹਾਂ ਸਾਬਕਾ ਵਿਧਾਇਕ ਦਰਸ਼ਨ ਸਿੰਘ ਬਰਾੜ ਨਾਲ ਗੱਲਬਾਤ।
ਬੋਲੋ।
ਬਰਾੜ ਸਾਹਿਬ।
ਹਾਂਜੀ।
ਅੱਜ ਦੀ ਤੁਸੀਂ ਮੀਟਿੰਗ ਬੁਲਾਈ ਹੈ, ਇਹਦਾ ਮੇਨ ਏਜੰਡਾ ਕੀ ਹੈ?
ਉਹ ਮੇਨ ਏਜੰਡਾ ਇਹ ਆ, ਸਤਿਕਾਰਯੋਗ ਜੀ, ਕਿ ਮੈਂ ਹੋਇਆ ਬਿਮਾਰ ਆ। ਮੈਂ 7-8 ਮਹੀਨੇ ਬਿਮਾਰ ਰਿਹਾ ਘਰੇ, ਤੇ ਇੱਥੇ ਗੱਲਾਂ ਲੋਕ ਬਣਾਉਣ ਲੱਗ ਗਏ, ਹੁਣ ਤਾਂ ਉਹ ਭੱਜ ਗਿਆ, ਹੁਣ ਉਹਨੇ ਆਉਣਾ ਨਹੀਂ, ਮੁੜਨਾ ਨਹੀਂ ਉਹਨੇ, ਉਹ ਬਿਮਾਰ ਹੋ ਗਿਆ, ਉਹ ਆਇਆ ਨਹੀਂ ਜਾਂਦਾ, ਉਹ ਬੋਲ ਨਹੀਂ ਸਕਦਾ, ਉਹ ਦੀਂਹਦਾ ਨਹੀਂ ਉਹਨੂੰ ਕੋਈ ਕੁਛ, ਕੋਈ ਕੁਛ, ਇਹੋ ਜਿਹੀਆਂ ਗੱਲਾਂ ਕਰਨ ਲੱਗ ਗਏ ਪਏ ਪਾਰਟੀਆਂ ਵਾਲੇ। ਅੱਜ ਮੈਂ ਦੱਸਣਾ ਹੈ ਉਹਨਾਂ ਨੂੰ ਵੀ ਮੈਂ ਕਾਇਮ ਹਾਂ, ਕਾਇਮ ਪੁੱਕੋ ਵਰਗਾ। ਅਗਲੇ ਇਲੈਕਸ਼ਨ ਵੀ ਮੈਂ ਆਪ ਲੜਨੀ ਆ ਹੁਣ ਅਸੈਂਬਲੀ ਦੀ। ਅਗਲੇ ਅਸੈਂਬਲੀ ਚੋਣ ਲੜੂੰ ਆਪ ਮੈਂ, ਤੁਹਾਨੂੰ ਦਿਖਾਊਂਗਾ ਪੈਂਤਰਾ ਤੁਹਾਨੂੰ ਵੀ ਕਿਵੇਂ ਚੋਣ ਹੁੰਦੀ ਤੇ ਕਿਵੇਂ ਚੋਣ ਲੜੀਦੀ ਹੈ। ਇਸ ਕਰਕੇ ਮੈਂ ਤੁਹਾਨੂੰ ਦੱਸਦਾ ਸਾਰੇ ਪੱਤਰਕਾਰਾਂ ਨੂੰ ਵੀ ਤੁਸੀਂ ਮੇਰੇ ਸਾਥੀ ਆ ਸਾਰੇ, ਤੇ ਮੈਂ ਚੋਣ ਲੜੂੰ ਅਗਲੀ। ਇਹਨਾਂ ਦੇ ਨੱਕ ਭੰਨੂ ਸਾਰਿਆਂ ਦੇ ਇਹਨਾਂ ਦੇ, ਜਿਹੜੀਆਂ ਗੱਲਾਂ ਕਰਦੇ ਫਿਰਦੇ ਆ। ਜਿਹੜੀਆਂ ਇਹਨਾਂ ਨੇ ਗੱਲਾਂ ਕੀਤੀਆਂ ਮੇਰੇ ਖਿਲਾਫ, ਮਗਰੋਂ ਉਹਨਾਂ ਗੱਲਾਂ ਜਵਾਬ ਦੇਵਾਂਗਾ ਇਲੈਕਸ਼ਨ ਦੇ ਵਿੱਚ ਮੈਂ। ਹੁਣ ਕੁਛ ਨਹੀਂ ਕਹਿੰਦਾ ਇਹਨਾਂ ਨੂੰ, ਮੈਂ ਕਰੀ ਜਾਂਦੇ ਗੱਲਾਂ। ਇਸ ਕਰਕੇ ਮੈਂ ਤਾਂ ਹੀ ਲੇਟ ਹੋ ਗਿਆ, ਮੈਂ ਬਿਮਾਰ ਸੀਗਾ ਤਾਂ ਨਹੀਂ ਸੀ ਆਇਆ ਸੀ। ਹੋਰ ਦੱਸੋ।
ਬਰਾੜ ਸਾਹਿਬ, ਤੁਸੀਂ ਅੱਜ ਵਰਕਰ ਇਕੱਠੇ ਕੀਤੇ, ਕੀ ਹੁਕਮ ਕੀਤਾ ਇਹਨਾਂ ਨੂੰ, ਗਾਂਹ ਲਈ ਤੁਹਾਡਾ ਸਟ੍ਰੈਟਜੀ ਕੀ ਹੈਗੀ ਹੈ?
ਦੇਖੋ, ਵਰਕਰ ਇਕੱਠੇ ਤਾਂ ਕੀਤੇ ਸੀਗੇ ਵੀ ਆਪਾਂ ਚੋਣ ਲੜਨੀ ਭਾਈ ਕਾਂਗਰਸ ਪਾਰਟੀ ਦੇ ਟਿਕਟ ਤੇ। ਕਾਂਗਰਸ ਪਾਰਟੀ ਨੇ ਆਪਾਂ ਨੂੰ ਕਿਹਾ ਵੀ ਚੋਣ ਲੜੋ ਭਾਈ ਤੇ ਲਾਓ ਜੋ। ਆਪਣੇ ਕੋਲ ਚਾਰ ਪੰਜ ਹਲਕੇ, ਆਪਾਂ ਸਾਰੇ ਹਲਕਿਆਂ 'ਚ ਵੋਟਾਂ ਕਾਂਗਰਸ ਪਾਰਟੀ ਨੂੰ ਪਾਉਣੀਆਂ। ਅੱਜ ਇਹ ਤਾਂ ਮੀਟਿੰਗ ਕੀਤੀ ਸੀ ਮੈਂ ਵੀ ਦੱਸ ਦਈਏ ਲੋਕਾਂ ਨੂੰ ਕਿ ਅਸੀਂ ਜਿਉਂਦੇ ਜਾਗਦੇ ਹਾਂ, ਅਸੀਂ ਵੋਟਾਂ ਪਾਵਾਂਗੇ, ਪਵਾਵਾਂਗੇ। ਇਹ ਗੱਲ ਸੀ, ਤਾਂ ਇਕੱਠ ਕੀਤਾ ਜੀ ਮੈਂ।
ਅਗਲਾ ਤੁਹਾਡਾ ਹੁਕਮ ਕੀ ਹੈ, ਕੀ ਤੁਹਾਡੀ ਗਾਂਹ ਹੁਣ ਗਾਂਹ ਦੀ ਸਟ੍ਰੈਟਜੀ ਕੀ ਹੋਊਗੀ, ਰਹੂਗੀ ਹੁਣ?
ਹਾਂਜੀ।
ਅਗਲੀ ਰਣਨੀਤੀ ਕੀ ਹੋਊਗੀ? ਅਗਲੀ ਰਣਨੀਤੀ ਕੀ ਹੋਊਗੀ?
ਅਸੀਂ ਚੋਣ ਲੜਾਂਗੇ ਜੀ, ਜਿਹਨੂੰ ਕਹੇਗੀ ਸਾਡੀ ਪਾਰਟੀ। ਮੈਂ ਕਾਂਗਰਸ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ। ਜਿਹਨੂੰ ਪਾਰਟੀ ਕਹੂਗੀ ਵੀ ਇਹਨੂੰ ਵੋਟਾਂ ਪਾਓ, ਉਹਨੂੰ ਵੋਟਾਂ ਪਾ ਦਿਆਂਗੇ ਅਸੀਂ। ਮੈਂ ਪਾਰਟੀ ਤੋਂ ਬਾਹਰ ਨਾ ਗਿਆ ਨਾ ਜਾਣਾ ਪਾਰਟੀ ਤੋਂ ਬਾਹਰ। ਜਿਹਨੂੰ ਪਾਰਟੀ ਸਾਡੀ ਕਹੂਗੀ ਵੀ ਆਪਾਂ ਵੋਟਾਂ ਪਾਓ, ਉਸ ਬੰਦੇ ਨੂੰ ਵੋਟਾਂ ਪਾ ਦਿਆਂਗੇ ਅਸੀਂ।
ਸੀਟ ਜਿਤਾਵਾਂਗੇ।
ਜਿਹੜੇ ਲੋਕਾਂ ਨੇ ਪਹਿਲਾਂ ਧੜੇਬਾਜ਼ੀ ਕਰਾ ਕੇ ਵੱਖਰੇ ਹੋ ਕੇ ਤੁਹਾਡੇ ਨਾਲ ਮੀਟਿੰਗਾਂ ਕੀਤੀਆਂ ਸੀ, ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਵੋਗੇ?
ਉਹ ਲੋਕਾਂ ਨੂੰ ਦਊਂਗਾ ਵੀ ਤੁਹਾਨੂੰ ਕਾਂਗਰਸ ਪਾਰਟੀ ਨੇ ਬਣਾਇਆ ਤੁਹਾਨੂੰ, ਤੁਸੀਂ ਕਾਂਗਰਸ ਪਾਰਟੀ ਦੇ ਸਿਰ 'ਤੇ ਉੱਠਦੇ ਸੀ, ਉਹਨਾਂ ਨੇ ਕਰਕੇ ਤੁਹਾਨੂੰ ਉਹਨੂੰ ਦਿੱਤਾ ਸੀ ਸਾਰਾ ਕੁਛ, ਅਤੇ ਤੁਸੀਂ ਉਸੇ ਤਰ੍ਹਾਂ ਖੜੋ ਕਾਂਗਰਸ ਪਾਰਟੀ ਨਾਲ ਜਿਸ ਤਰ੍ਹਾਂ ਪਾਰਟੀ ਤੁਹਾਡੇ ਨਾਲ ਖੜ੍ਹੀ ਹੈ। ਇਹ ਮੈਂ ਲੋਕਾਂ ਸੁਣਾਉਂਦਾ ਲੋਕਾਂ ਨੂੰ ਵੀ ਪਾਰਟੀ ਨਾ ਛੱਡੋ, ਨਾ ਪਾਰਟੀ ਦੇ ਖਿਲਾਫ ਬੋਲੋ, ਪਾਰਟੀ ਦਾ ਹੁਕਮ ਮੰਨੋ, ਪਾਰਟੀ ਦੀ ਸੇਵਾ ਕਰੋ ਅਤੇ ਤੁਹਾਨੂੰ ਸਭ ਕੁਛ ਪਰਮਾਤਮਾ ਆਪੇ ਦੇਊਗਾ ਤੁਹਾਨੂੰ ਪਾਰਟੀ। ਇਹ ਹੁਕਮ ਹੈ ਮੇਰੀ ਬੇਨਤੀ।
ਬਰਾੜ ਸਾਹਿਬ, ਕੋਈ ਹੋਰ ਕੁਝ ਕਹਿਣਾ ਚਾਹੁੰਦੇ ਆ ਤੁਸੀਂ? ਆਪਦੇ ਵਰਕਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਆਪਦੇ ਵਰਕਰਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਪਾਰਟੀ ਦੇ ਨਾਲ ਰਹਿਣਾ ਹੈ, ਕਾਂਗਰਸ ਪਾਰਟੀ ਨਾਲ। ਕਾਂਗਰਸ ਪਾਰਟੀ ਦੇ ਬਹੁਤ ਵੱਡੇ ਜਰਨੈਲ ਹੈ, ਜੇ ਕੋਈ ਗਲਤੀ ਫਲਤੀ ਕਰਦਾ ਉਹਨੂੰ ਮਾਫ ਨਹੀਂ ਕਰਨਾ ਕਿਸੇ ਨੇ, ਠੀਕ ਹੈ। ਆਪਣੇ ਫਿਰ ਸੋਨੀਆ ਗਾਂਧੀ ਆ ਰਹੇ ਹੈ, ਰਾਹੁਲ ਗਾਂਧੀ, ਇਹ ਸਾਰੇ ਬੰਦੇ ਤਕੜੇ ਕਾਂਗਰਸੀ ਹੈ ਲੀਡਰ, ਇਹ ਆਉਣਗੇ ਫਿਰ ਲੋਕਾਂ ਨੂੰ ਫਿਰ ਸੇਧ ਦੇਣਗੇ। ਮੈਂ ਤਾਂ ਇਹੀ ਬੇਨਤੀ ਕਰਦਾ ਕਿ ਤੁਸੀਂ ਜਿਵੇਂ ਪਹਿਲਾਂ ਕਾਂਗਰਸ ਪਾਰਟੀ ਨਾਲ ਖੜ੍ਹੇ ਆ, ਐਂ ਹੀ ਖੜ੍ਹੇ ਰਹੋ। ਵੋਟਾਂ ਆ ਗਈਆਂ, ਪਾਰਟੀ ਨੂੰ ਜਿਤਾਈਏ ਆਪਾਂ ਤਾਂ ਕਿ ਪਾਰਟੀ ਦੀ ਹੋਰ ਤਰੱਕੀ ਹੋ ਸਕੇ ਪਾਰਟੀ ਦੀ।
ਬਰਾੜ ਸਾਹਿਬ, ਕੇਜਰੀਵਾਲ ਨਾਲ ਯਾਰੀ ਕਿਵੇਂ ਰਹੂਗੀ?
ਹੈਂ?
ਕੇਜਰੀਵਾਲ ਨਾਲ ਯਾਰੀ ਕਿਵੇਂ ਰਹੂਗੀ?
ਕੇਜਰੀਵਾਲ ਨਾਲ ਕਹਿੰਦੇ?
ਭਗਵੰਤ ਮਾਨ ਨਾਲ ਯਾਰੀ ਕਿਵੇਂ ਰਹੂਗੀ?
ਕੇਜਰੀਵਾਲ
ਭਗਵੰਤ ਮਾਨ ਨਾਲ ਕਹਿੰਦੇ ਯਾਰੀ ਕਿਵੇਂ ਰਹੂਗੀ?
ਨਾ ਨਾ, ਸਾਡੀ ਕਿਸੇ ਨਾਲ ਚਾਹੀਦਾ, ਕਾਂਗਰਸ ਪਾਰਟੀ ਇਕੱਲੇ ਰਹਾਂਗੇ ਜੀ, ਇਕੱਲੇ ਚੋਣਾਂ ਲੜਾਂਗੇ ਜੀ। ਉਹ ਜਿਹੜੀ ਕਾਂਗਰਸ ਪਾਰਟੀ ਵਾਲੇ ਭਗਵੰਤ ਮਾਨ ਨਾਲ ਗੱਲਾਂ ਕਰਦੇ ਲੀਡਰ, ਉਹ ਫਾਲਤੂ ਗੱਲਾਂ ਕਰਦੇ ਉਹਨਾਂ ਨਾਲ, ਉਹ ਨਾ ਰਲਣਾ ਸੀ ਨਾ ਰਲੇ ਸੀ ਉਹਨਾਂ ਨਾਲ, ਸਭ ਫਾਲਤੂ ਗੱਲਾਂ ਹੈ।
ਕੋਈ ਯਾਰੀ ਨਹੀਂ।
ਤੁਸੀਂ ਅੱਜ ਕਾਂਗਰਸ ਪਾਰਟੀ ਦੀ ਮੀਟਿੰਗ 'ਚ ਪਹੁੰਚੇ ਹੈਗੇ ਆ, ਤੁਸੀਂ ਆਪਣੇ ਆਪ ਨੂੰ ਵਰਕਰ ਦੱਸਿਆ ਹੈਗਾ ਤੇ ਸੰਬੋਧਨ ਵੀ ਤੁਹਾਡਾ ਬੜਾ ਲੰਬਾ ਸੀਗਾ, ਤੇ ਇਹ ਅਸਲ ਅੱਜ ਦੀ ਮੀਟਿੰਗ ਦਾ ਮੇਨ ਏਜੰਡਾ ਕੀ ਹੈਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਦਰਸ਼ਨ ਸਿੰਘ ਬਰਾੜ ਐਮਐਲਏ ਸਾਹਿਬ, ਸਾਬਕਾ ਮੰਤਰੀ, ਉਹਨਾਂ ਦੇ ਨਾਲ ਹੀ ਅਸੀਂ ਲੰਬੇ ਸਮੇਂ ਤੋਂ ਸਾਰੇ ਕੰਮ ਕਰਦੇ, ਸਾਰੇ ਹੀ ਵਰਕਰ ਹਾਂ। ਮੈਂ ਤਾਂ ਪਹਿਲਾਂ ਵੀ ਬਹੁਤ ਛੋਟਾ ਸੀ 1985 'ਚ, ਉਸ ਤੋਂ ਬਾਅਦ 1992 ਦਾ ਇਲੈਕਸ਼ਨ ਆਇਆ, ਛੋਟੇ ਹੁੰਦੇ ਹੀ ਨਾਲ ਚੇਟਕ ਲੱਗੀ ਹੋਈ ਸੀ, ਉਹਨਾਂ ਦੇ ਨਾਲ ਕੰਮ ਹੀ ਕਰਦੇ ਸੀ ਤੇ ਅੱਜ ਵੀ ਉਹੀ ਕੰਮ ਉਹਨਾਂ ਦੇ ਨਾਲ ਸੇਵਾ ਦੇ ਤੌਰ ਤੇ ਇਹ ਮੀਟਿੰਗ ਦਾ ਹਿੱਸਾ ਬਣੇ ਆ। ਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਕਿਸ ਸੰਦਰਭ ਦੇ ਵਿੱਚ, ਅਸਲ 'ਚ ਮੈਂ ਤਾਂ ਚਾਹੁੰਦਾ ਸੀ ਥੋੜ੍ਹਾ ਸਬਰ ਕੀਤਾ ਜਾਵੇ, ਦੇਖਿਆ ਜਾਵੇ। ਕਾਂਗਰਸ ਪਾਰਟੀ ਦਾ ਜਿਹੜਾ ਪ੍ਰਧਾਨ ਆ, ਉਹ ਜਿਨ੍ਹਾਂ ਲੋਕਾਂ ਤੋਂ ਵੋਟਾਂ ਭਾਲਦਾ ਫਿਰਦਾ ਹੈ ਜਾਂ ਜਿਨ੍ਹਾਂ ਲੋਕਾਂ ਨੂੰ ਮੇਰੇ ਵਿਰੋਧ ਦੇ ਵਿੱਚ ਚੱਕਦਾ ਫਿਰਦਾ ਸੀ, ਉਹਨਾਂ ਦੇ ਪੱਲੇ ਕੀ ਆ, ਪਾਰਲੀਮੈਂਟ 'ਚ ਵੇਖ ਲਿਆ ਜਾਂਦਾ। ਪਰ
ਕੌਣ ਸੀ ਉਹਦਾ ਨਾਮ?
ਨਾ ਕੌਣ ਸੀ?
ਐਡੇ ਵਧੀਆ ਬੰਦੇ ਨਹੀਂ ਹੈਗੇ ਉਹ ਜਿਨ੍ਹਾਂ ਦਾ ਨਾਂ ਲਿਆ ਜਾਵੇ। ਭੱਲਾ ਸਾਹਿਬ, ਵੱਡੇ ਪੱਤਰਕਾਰ ਬਣੋ, ਵੱਡੇ ਵੱਡੀਆਂ ਸੋਚਾਂ ਵਾਲੇ। ਛੋਟੇ ਬੰਦਿਆਂ ਦਾ, ਨਿਕੰਮਿਆਂ ਦਾ, ਜਿਹੜੇ ਕਿਰਤਘਾਣ ਆ, ਉਹਨਾਂ ਦਾ ਨਾਂ ਇੰਨੇ ਕਾਮਯਾਬ ਲੋਕਾਂ ਦੀ ਮਹਿਫਲ 'ਚ ਨਹੀਂ ਲਈਦਾ ਹੁੰਦਾ, ਤੇ ਤੁਸੀਂ ਵੀ ਜਾਣਦੇ ਹੋ। ਤੇ ਮੈਂ ਚਾਹੁੰਦਾ ਸੀਗਾ ਵੀ ਸਬਰ ਦੇਖਿਆ ਜਾਂਦਾ, ਵਰਕਰਾਂ ਨੂੰ ਪਤਾ ਲੱਗ ਜਾਂਦਾ, ਲੀਡਰਾਂ ਨੂੰ ਪਤਾ ਲੱਗ ਜਾਂਦਾ, ਪਰ ਸਰਦਾਰ ਦਰਸ਼ਨ ਸਿੰਘ ਬਰਾੜ ਜਿਹੜੇ ਪਾਰਟੀ ਲਈ ਸਮਰਪਿਤ ਨੇ, ਹਮੇਸ਼ਾ ਡੈਡੀਕੇਟਡ ਨੇ, ਹੋਲ ਟਾਈਮਰ ਨੇ, ਲੋਕਾਂ ਦੀ ਸੇਵਾ 24 ਘੰਟੇ ਹਾਜ਼ਰ ਰਹਿੰਦੇ ਨੇ। ਉਹਨਾਂ ਦੇ ਮਨ ਦੇ ਵਿੱਚ ਇਹੀ ਗੱਲ ਸੀ ਕਿ ਵਰਕਰ ਡਾਵਾਂਡੋਲ ਹੋਏ ਫਿਰਦੇ ਆ, ਤੇ ਕੁਝ ਸਰਪੰਚ 15-20 ਸਾਡੇ ਹਲਕੇ ਦੇ ਇਕੱਠੇ ਹੋ ਕੇ ਗਏ ਵੀ ਬਰਾੜ ਸਾਹਿਬ, ਵਰਕਰਾਂ ਦੇ ਵਿੱਚ ਨਿਰਾਸ਼ਾ ਹੈ, ਵੀ ਵਰਕਰਾਂ ਨੂੰ ਇਹ ਚਿੰਤਾ ਖਾਈ ਜਾ ਰਹੀ ਹੈ ਵੀ ਕਿਹਦੀ ਮਦਦ ਕਰੀਏ, ਕਿਹਦੇ ਨਾਲ ਤੁਰੀਏ, ਸੋ ਵਰਕਰਾਂ ਦੀ ਕਮਾਂਡ ਸਾਂਭੀ ਜਾਵੇ। ਤਾਂ ਪਿਤਾ ਜੀ ਨੂੰ ਇਸ ਗੱਲ ਦੀ ਚਿੰਤਾ ਸੀ ਕਿ ਪਾਰਟੀ ਦਾ ਗ੍ਰਾਫ ਡਿੱਗਦਾ, ਤਾਂ ਉਹਨਾਂ ਨੇ ਇਸ ਕਰਕੇ ਉਹਦੇ ਸੰਦਰਭ ਦੇ ਵਿੱਚ ਮੂਹਰੇ ਚੋਣਾਂ ਆ ਰਹੀਆਂ, ਇਹ ਦੱਸਣ ਲਈ ਲੋਕਾਂ ਨੂੰ ਕਿ ਭਾਈ ਅਸੀਂ ਤੁਹਾਡੇ ਨਾਲ ਪਹਿਲਾਂ ਵਾਂਗ ਹੀ ਖੜ੍ਹੇ ਹਾਂ, ਤੇ ਜਿਵੇਂ ਪਹਿਲਾਂ ਡਟ ਕੇ ਖੜ੍ਹਦੇ ਸੀ ਉਵੇਂ ਖੜਾਂਗੇ ਤੁਹਾਡੇ ਨਾਲ। ਤਾਂ ਇਸ ਲਈ ਇਹ ਮੀਟਿੰਗ ਬੁਲਾਈ।
ਹੁਣ ਗਾਂਹ ਪਾਰਟੀ ਕਿਵੇਂ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਕਿਸ ਤਰ੍ਹਾਂ ਦਾ ਤੁਹਾਡਾ ਇਹ ਪ੍ਰੋਗਰਾਮ ਹੋਊਗਾ?
ਤੇ ਦੇਖੋ, ਆਪਾਂ ਤਾਂ ਆਜ਼ਾਦ ਪੰਛੀ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਆਪਾਂ ਤਾਂ ਪਿਤਾ ਜੀ ਨਾਲ ਕੰਮ ਕਰਦੇ ਹਾਂ, ਤੇ ਆਪਾਂ ਤਾਂ ਉਹਨਾਂ ਦੇ ਕਹੇ ਮੁਤਾਬਕ ਇੱਕ ਬਾਪ ਦੇ ਨਾਲ ਖੜ੍ਹਨਾ ਇੱਕ ਪੁੱਤ ਦਾ ਕੰਮ ਹੁੰਦਾ ਹੈ, ਤੇ ਆਪਾਂ ਤਾਂ ਉਹਨਾਂ ਦੇ ਨਾਲ ਖੜ੍ਹੇ, ਉਹਨਾਂ ਦੇ ਨਾਲ ਜੋ ਆਦੇਸ਼ ਦੇਣਗੇ ਉਹਨਾਂ ਦੇ ਨਾਲ ਆ। ਮੈਂ ਕੋਈ ਪਾਰਟੀ ਦਾ ਕੋਈ ਅਹੁਦੇਦਾਰ ਨਹੀਂ, ਕੋਈ ਅਧਿਕਾਰੀ ਨਹੀਂ, ਵਰਕਰ ਹੈ ਇੱਕ ਵਰਕਰ, ਜਿਵੇਂ ਆ ਸਾਰੇ ਸਾਥੀ ਵਰਕਰ ਸਾਡੇ ਖੜ੍ਹੇ ਆ, ਜਿਵੇਂ ਇਹ ਕੰਮ ਕਰਦੇ ਆ ਪਿਤਾ ਜੀ ਨਾਲ, ਉਵੇਂ ਅਸੀਂ ਸਾਰੇ।
ਜਿਹੜੇ ਤੁਹਾਡੇ ਨਾਲ ਸਰਕਾਰ ਬਦਲਣ ਤੋਂ ਬਾਅਦ ਦੇ ਵਿੱਚ ਜਿਹੜੇ ਤੁਹਾਡੇ ਹਿੱਕ ਦੇ ਵਾਲ ਆਉਂਦੇ ਸੀ, ਉਹ ਬੰਦੇ ਇਸ ਟਾਈਮ ਤੁਹਾਡੇ ਖਿਲਾਫ ਧੜੇ ਬਣਾ ਕੇ ਖੜ ਗਏ, ਉਹਨਾਂ ਨੂੰ ਕੀ ਸੁਨੇਹਾ ਦਿਓ?
ਅੱਜ ਸਮਾਂ ਧੜਿਆਂ ਬਣਾਉਣ ਦਾ ਨਹੀਂ ਹੈਗਾ, ਅੱਜ ਸਮਾਂ ਹੈਗਾ ਏ ਕਿ ਵਿਰੋਧੀਆਂ ਨਾਲ ਇਕੱਠੇ ਹੋ ਕੇ ਲੜਨ ਦਾ। ਚਲੋ ਜੇ ਤੁਹਾਡੇ ਤੋਂ ਗਲਤੀਆਂ ਹੋ ਗਈਆਂ ਏ, ਆਪਾਂ ਕਈ ਵਾਰੀ ਗਲਤੀ ਕਰ ਲੈਂਦਾ ਬੰਦਾ, ਉਹਨੂੰ ਪਛਤਾਵਾ ਹੁੰਦਾ, ਪਰ ਉਹ ਮੂੰਹ ਵਿਖਾਉਣ ਜੋਗਾ ਰਹਿੰਦਾ ਨਹੀਂ, ਕਹਿੰਦਾ ਯਾਰ ਮੈਂ ਕਿਹੜੇ ਮੂੰਹ ਨਾਲ ਮੱਥੇ ਲੱਗਾ। ਕੋਈ ਗੱਲ ਨਹੀਂ, ਸਰਦਾਰ ਦਰਸ਼ਨ ਸਿੰਘ ਬਰਾੜ ਬੜੇ ਸਿਆਣੇ ਸੁਲਝੇ ਹੋਏ ਆਗੂ ਨੇ, ਉਹ ਗਲਤੀਆਂ ਵੀ ਮਾਫ ਕਰਨ ਵਾਲੇ ਆਗੂ ਨੇ। ਜੇ ਕਿਸੇ ਤੋਂ ਗਲਤੀ ਹੋਈ ਆ, ਜੇ ਕਿਸੇ ਤੋਂ ਭੁੱਲ ਹੋਈ ਆ, ਉਹ ਗਲਤੀ ਭੁੱਲ ਮੰਨ ਕੇ ਆਪਦੀ ਉਹ ਦੁਬਾਰਾ ਉਹ ਆਪਦੀ ਗੱਡੀ ਰੀਹ ਤੇ ਚੜ੍ਹਾ ਸਕਦਾ। ਅੱਜ ਸਰਕਾਰ ਨਾਲ ਲੜਨ ਦਾ ਸਮਾਂ ਹੈ। ਜਿਹੜੀ ਸਰਕਾਰ ਨੇ ਲੋਕਾਂ ਨਾਲ ਝੂਠੇ ਵਾਅਦੇ ਕਰਕੇ ਸੱਤਾ 'ਚ ਆਈ ਹੈ, ਉਹ ਸਰਕਾਰ ਦੀਆਂ ਪੋਲਾਂ ਖੋਲ੍ਹਣ ਦਾ ਸਮਾਂ ਹੈ। ਅੱਜ ਆਪਸ 'ਚ ਲੜਨ ਦਾ ਸਮਾਂ ਨਹੀਂ, ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ।
ਉਹ ਸੈਂਟਰ ਦੀ ਸਰਕਾਰ ਹੈ ਜਾਂ ਪੰਜਾਬ ਦੀ ਸਰਕਾਰ ਹੈ?
ਦੋਨੇ ਜੀ, ਦੋਨੇ, ਪੰਜਾਬ ਦੀ ਸਰਕਾਰ ਵੀ, ਕੇਂਦਰ ਦੀ ਸਰਕਾਰ ਵੀ। ਕੇਂਦਰ ਦੀ ਸਰਕਾਰ ਪੰਜਾਬ ਦੇ ਕਿਸਾਨਾਂ ਨੂੰ ਬਾਰਡਰਾਂ ਤੇ ਕੁੱਟ ਰਹੀ ਆ, ਗੋਲੀਆਂ ਮਾਰ ਰਹੀ ਆ, ਅੱਥਰੂ ਗੈਸ ਦੇ ਗੋਲੇ ਸਿੱਟ ਰਹੀ ਆ। ਪੰਜਾਬ ਦੀ ਸਰਕਾਰ ਉਹਨਾਂ ਦਾ ਬਚਾਅ ਕਰ ਰਹੀ ਹੈ।
ਤੇ ਪੰਜਾਬ ਸਰਕਾਰ ਤਾਂ ਆਪਣਾ ਰਲ ਗਈ ਕਾਂਗਰਸ ਨਾਲ, ਰਲ ਗਈ ਉਹ ਤਾਂ ਆਮ ਆਦਮੀ ਪਾਰਟੀ ਸੈਂਟਰ 'ਚ ਰਲ ਗਏ।
ਹਾਂਜੀ, ਨਹੀਂ ਕਿੱਥੇ ਰਲੇ ਆ ਜੀ ਉਹ? ਪੰਜਾਬ ਚ ਅੱਡੋ ਅੱਡ ਲੜ ਰਹੇ ਆ। ਹਾਂ, ਸੈਂਟਰ ਦੇ ਵਿੱਚ ਉਹਨਾਂ ਦਾ ਇੱਕ ਟੀਚਾ ਹੈ ਨਾ, ਸੈਂਟਰ ਦੇ ਵਿੱਚ ਇੱਕ ਟੀਚਾ ਮਿੱਥਿਆ ਹੋਇਆ ਕਿ ਕੱਟੜਵਾਦ ਨੂੰ ਭਾਂਜ ਦੇਣੀ ਆ, ਕੱਟੜਵਾਦ ਨੂੰ ਮਾਂਜਣਾ, ਦੁਬਾਰਾ ਨਹੀਂ ਆਉਣ ਦੇਣਾ। ਇਸ ਕਰਕੇ ਰਲੇ ਹੋਏ ਆ। ਔਰ ਮੈਂ ਤਾਂ ਚਾਹੁੰਦਾ ਨਹੀਂ ਸੀ ਇਹ ਰਲਣ ਇਹ, ਮੇਰੀ ਤਾਂ ਮਨ ਦੀ ਇੱਛਾ ਸੀ ਵੀ ਇਕੱਲੇ ਇਕੱਲੇ ਲੜਨਾ ਚਾਹੀਦਾ, ਮੈਦਾਨ ਦੇ ਵਿੱਚ ਆਉਣਾ ਚਾਹੀਦਾ। ਪਰ ਕੋਈ ਨਹੀਂ, ਜੇ ਹੁਣ ਪਾਰਟੀਆਂ ਦੇ ਫੈਸਲੇ ਆ, ਆਪਾਂ ਤਾਂ ਪਾਰਟੀਆਂ ਤੋਂ ਪਾਸੇ ਆ, ਆਪਾਂ ਤਾਂ ਇੱਕ ਵਿਅਕਤੀ ਦੇ ਨਾਲ ਜੁੜੇ ਹੋਏ ਆ ਅੱਜ ਦੀ ਘੜੀ, ਕਿਉਂਕਿ ਉਹਨਾਂ ਨੂੰ ਲੋੜ ਹੈ ਮੇਰੀ ਔਖੇ ਵੇਲਿਆਂ ਦੇ ਵਿੱਚ, ਜਦੋਂ ਇਸ ਵੇਲੇ ਉਹਨਾਂ ਨੂੰ ਲੋੜ ਸੀ ਸਾਥ ਦੀ, ਤਾਂ ਆਪਾਂ ਤੋਂ ਸਾਥ ਦੇ ਰਹੇ ਹਾਂ। ਆਪਾਂ ਨੂੰ ਕੋਈ ਪਾਰਟੀ ਨਾਲ ਕਿਸੇ ਚੀਜ਼ ਨਾਲ ਕੋਈ ਸਰੋਕਾਰ ਨਹੀਂ ਅੱਜ ਦੀ ਘੜੀ।
ਤੁਸੀਂ ਭਾਜਪਾ ਨੂੰ ਇੰਨੀ ਨਫ਼ਰਤ ਕਿਉਂ ਕਰਦੇ ਹੋ?
ਹਾਂਜੀ,
ਭਾਜਪਾ ਨੂੰ ਇੰਨੀ ਨਫ਼ਰਤ ਕਿਉਂ ਕਰਦੇ ਹੋ?
ਮੈਂ ਹਰ ਇੱਕ ਉਸ ਵਿਅਕਤੀ ਨੂੰ ਨਫ਼ਰਤ ਕਰਦਾ ਜਿਹੜਾ ਦੂਜੇ ਧਰਮ ਨੂੰ ਮਾੜਾ ਕਹਿੰਦਾ। ਸਿੱਖਾਂ ਦੇ ਵਿੱਚ ਜਿਹੜੇ ਕੱਟੜ ਲੋਕ ਨੇ, ਕੱਟੜਵਾਦ ਦੀ ਗੱਲ ਕਰਦੇ ਨੇ, ਮੈਂ ਉਹਨਾਂ ਨੂੰ ਵੀ ਨਫ਼ਰਤ ਕਰਦਾ। ਹਿੰਦੂਆਂ ਦੇ ਵਿੱਚ ਜਿਹੜੇ ਕੱਟੜਵਾਦ ਦੀ ਗੱਲ ਕਰਦੇ ਨੇ, ਮੈਂ ਉਹਨਾਂ ਨੂੰ ਵੀ ਨਫ਼ਰਤ ਕਰਦਾ। ਮੁਸਲਮਾਨਾਂ ਦੇ ਵਿੱਚ ਹੁਣ ਜੇ ਤੁਸੀਂ ਮੁਸਲਮਾਨਾਂ ਦੀ ਗੱਲ ਕਰੋ ਤੇ ਵਜ਼ੀਰ ਖਾਨ ਨੂੰ ਜਿਹੜੇ ਅੱਜ ਦੇ ਮੁਸਲਮਾਨ ਉਹ ਮੁਸਲਮਾਨ ਹੀ ਨਹੀਂ ਮੰਨਦੇ, ਕਿਉਂਕਿ ਕੁਰਾਨ ਦੇ ਵਿੱਚ ਤਾਂ ਲਿਖਿਆ ਹੀ ਨਹੀਂ ਵੀ 7 ਤੇ 9 ਸਾਲ ਦੇ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਵੇ। ਕਿੱਥੇ ਲਿਖਿਆ ਕੁਰਾਨ ਸ਼ਰੀਫ ਦੇ ਵਿੱਚ? ਜਿਹੜਾ ਸੱਚਾ ਮੁਸਲਮਾਨ ਆ ਉਹ ਉਹਨੂੰ ਵਜ਼ੀਰ ਖਾਨ ਨੂੰ ਮੁਸਲਮਾਨ ਨਹੀਂ ਮੰਨਦਾ। ਤੇ ਮੈਂ ਜਿਹੜਾ ਸੱਚਾ ਸਿੱਖ ਹੈ, ਜਿਹੜਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਉਪਾਸ਼ਕ ਆ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਚੱਲਦਾ ਹੈ। ਤੇ ਗੁਰੂ ਸਾਹਿਬ ਨੇ ਸਾਨੂੰ ਇਹ ਸਮਝਾਇਆ, ਇੱਕ ਪਿਤਾ ਇੱਕ ਕੇ ਹਮ ਬਾਰਿਕ। ਗੁਰੂ ਸਾਹਿਬ ਨੇ ਸਾਨੂੰ ਇਹ ਕਿਹਾ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਾ ਕੌਣ ਭਲੇ ਕੋ ਮੰਦੇ। ਜਦੋਂ ਇੱਕ ਜੋਤ ਦੇ ਆਪਾਂ ਸਾਰੇ ਜਣੇ ਇੱਕ ਨੂਰ ਤੋਂ ਆਪਾਂ ਪ੍ਰਗਟ ਹੋਏ ਆ, ਤੇ ਫਿਰ ਆਪਾਂ ਕਿਸੇ ਨੂੰ ਭਲਾ ਤੇ ਮੰਦਾ ਕਿਵੇਂ ਕਹਿ ਸਕਦੇ ਹਾਂ? ਸੋ ਜਿਹੜੀ ਕੱਟੜਵਾਦ ਰਾਜਨੀਤੀ ਆ ਨਾ, ਅਸੀਂ ਉਹਦੇ ਖਿਲਾਫ ਆ। ਚਾਹੇ ਕੋਈ ਜਮਾਤ ਕਰਦੀ ਹੈ ਕੱਟੜਤਾ ਦੀ ਰਾਜਨੀਤੀ, ਵਿਚਾਰ ਆਪੋ ਆਪਣਾ। ਮੇਰਾ ਵਿਚਾਰ ਸੈਕੂਲਰ ਆ, ਮੇਰੇ ਗੁਰੂ ਨੇ ਮੈਨੂੰ ਇਹ ਸਿਧਾਂਤ ਸਿਖਾਇਆ ਹੈ। ਮੈਂ ਤਾਂ ਦੇਖੋ, ਮੈਂ ਰਾਮਾਨੰਦ ਜੀ ਨੇ, ਭਗਤ ਰਾਮਾਨੰਦ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਨੇ, ਦਰਜ ਆ। ਉਹ ਕੌਣ ਸੀਗੇ? ਬ੍ਰਾਹਮਣ ਸੀਗੇ। ਭਗਤ ਸੂਰਦਾਸ ਜੀ ਕੌਣ ਸੀਗੇ? ਬ੍ਰਾਹਮਣ ਸੀਗੇ। ਭਗਤ ਜੈਦੇਵ ਜੀ ਕੌਣ ਸੀ? ਬ੍ਰਾਹਮਣ ਸੀ। ਭਗਤ ਨਾਮਦੇਵ ਜੀ ਕੌਣ ਸੀਗੇ? ਜਾਤ ਦੇ ਛੀਂਬੇ ਸੀਗੇ। ਭਗਤ ਰਵਿਦਾਸ ਜੀ, ਰਵਿਦਾਸ ਮਹਾਰਾਜ ਕੌਣ ਸੀ? ਜਾਤ ਦੇ ਚਮਾਰ ਸੀ। ਭਗਤ ਸੈਨ ਜੀ ਕੌਣ ਸੀ? ਜਾਤ ਦੇ ਨਾਈ ਸੀ। ਹਾਲਾਂਕਿ ਇਹ ਲੋਕ ਜਾਤ ਪਾਤ ਤੋਂ ਉੱਤੇ ਸੀ, ਇਹਨਾਂ ਨੇ ਜਾਤਾਂ ਪਾਤਾਂ ਚੋਂ ਕੱਢਿਆ ਸਾਨੂੰ, ਪਰ ਮੈਂ ਤਾਂ ਉਹਨਾਂ ਸਾਰਿਆਂ ਦਾ ਵੀ ਸਤਿਕਾਰ ਕਰਦਾ, ਉਹਨਾਂ ਨੂੰ ਸਾਰਿਆਂ ਨੂੰ ਨਤਮਸਤਕ ਹੋਣਾ। ਸਾਨੂੰ ਗੁਰੂ ਸਾਹਿਬ ਨੇ ਇਹ ਸਾਰੀ ਬਾਣੀ ਇੱਕ ਥਾਂ ਇਕੱਠੀ ਕਰਕੇ ਕਿਉਂ ਸਿਖਾਈ ਹੈ? ਕਿਉਂਕਿ ਜਾਤਾਂ ਪਾਤਾਂ ਤੋਂ ਉੱਪਰ ਚੱਕਿਆ ਹੈ। ਤੇ ਜੇ ਅਸੀਂ ਅੱਜ ਵੀ ਕੱਟੜਵਾਦ ਦੇ ਵਿੱਚ ਫਸੇ ਰਵਾਂਗੇ, ਮੈਂ ਉਸ ਬੰਦੇ ਨੂੰ ਸੱਚਾ ਸਿੱਖ, ਹੁਣ ਤੁਸੀਂ ਜੇ ਕਹੋ, ਤੁਸੀਂ ਕਹੋਗੇ ਵੀ ਮੈਂ ਵਜ਼ੀਰ ਖਾਨ ਦੀ ਗੱਲ ਕੀਤੀ ਹੈ, ਮੈਂ ਸਿੱਖਾਂ ਦੇ ਵਿੱਚ ਬਾਦਲ ਦੀ ਗੱਲ ਕਰਦਾ, ਮੈਂ ਸਿੱਖਾਂ 'ਚ ਗੱਲ ਕਰਦਾ, ਬਾਦਲ ਸਿੱਖ ਥੋੜ੍ਹੀ ਆ।
ਕਿਉਂ?
ਸਭ ਤੋਂ ਵੱਧ ਨੁਕਸਾਨ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲਾ ਕਰਾਉਣ ਲਈ ਚਿੱਠੀਆਂ ਲਿਖੀਆਂ, ਉਹਨਾਂ ਸਿੱਖ ਹੋ ਸਕਦੇ? ਆਪਦੇ ਗੁਰੂ ਘਰਾਂ ਤੇ ਹਮਲੇ ਕਰਾਉਣ ਲਈ ਚਿੱਠੀਆਂ ਲਿਖਣ, ਤੇ ਜਿਨ੍ਹਾਂ ਨੇ ਕੀਤਾ, ਜਿਹੜੇ ਕਹਿੰਦੇ ਅਸੀਂ ਕਰਾਇਆ ਹਮਲਾ ਅਡਵਾਨੀ ਵਰਗੇ, ਤੇ ਉਹਨਾਂ ਨਾਲ ਸਾਂਝਾ ਹੋਣ ਤੇ ਸਿੱਖ ਹੋ ਸਕਦਾ? ਦੱਸੋ ਮੈਨੂੰ। ਗੁਰੂ ਘਰਾਂ ਤੇ ਹਮਲੇ ਕਰਵਾਉਣ ਵਾਲਾ, ਆਪ ਚਿੱਠੀਆਂ ਲਿਖ ਕੇ ਦੇਣ ਵਾਲਾ, ਕਿ ਉਹ ਸਿੱਖ ਹੋ ਸਕਦਾ? ਜਾਂ ਕੋਈ ਮੁਸਲਮਾਨ ਹੋ ਸਕਦਾ ਜਿਹੜਾ ਵਜ਼ੀਰ ਖਾਨ ਵਰਗਾ ਜਾਂ ਸ਼ੇਰ ਮੁਹੰਮਦ ਖਾਨ ਨੇ ਹਾਅ ਦਾ ਨਾਅਰਾ ਮਾਰਿਆ ਸੀ, ਸਿੱਖਾਂ ਨੇ ਉਹਦਾ ਗੁਰਦੁਆਰਾ ਬਣਾਤਾ ਮਲੇਰਕੋਟਲੇ। ਤੋਂ ਇਹ ਸਾਨੂੰ ਗੁਰੂ ਦਾ ਸਿਧਾਂਤ ਹੈ ਕਿ ਅਸੀਂ ਸਾਂਝੀਵਾਲਤਾ ਦਾ ਸੁਨੇਹਾ ਹੈ, ਸਭੇ ਸਾਂਝੀਵਾਲ ਸਦਾਇਨ ਤੂੰ ਕਿਸੇ ਨਾ ਦਿਸੇ ਬਾਹਰਾ ਜੀ।
ਨਹੀਂ ਨਹੀਂ, ਜੇ ਪ੍ਰਮਾਤਮਾ ਕਰੇ ਕਾਂਗਰਸ ਜਿੱਤ ਜਾਂਦੀ ਹੈ ਤੇ ਮੁੜ ਕੇ ਆਮ ਆਦਮੀ ਪਾਰਟੀ ਦਾ ਪਿਆਰ ਕਿਵੇਂ ਰਹੂਗਾ ਆਪਣਾ?
ਕਾਂਗਰਸ ਜਿੱਤ ਜਾਂਦੀ ਹੈ ਮਤਲਬ
ਕਾਂਗਰਸ ਸੈਂਟਰ 'ਚ ਜਿੱਤ ਜਾਂਦੀ ਹੈ, ਆਮ ਆਦਮੀ ਪਾਰਟੀ ਦੇ ਸਹਿਯੋਗ ਨਾਲ ਜਿੱਤ ਜਾਂਦੀ ਹੈ।
ਮੈਂ ਤਾਂ ਕਾਂਗਰਸ 'ਚ ਹੈ ਨਹੀਂ ਨਾ। ਤੁਸੀਂ ਇਹ ਸਵਾਲ ਕਾਂਗਰਸ ਦੇ ਲੀਡਰਾਂ ਨੂੰ ਕਰੋ। ਮੈਂ ਤਾਂ ਤੁਹਾਨੂੰ ਪਹਿਲਾਂ ਆਪਦਾ ਕਲੀਅਰ ਕਰਤਾ ਸਟੈਂਡ, ਮੈਂ ਆਪਣੇ ਪਿਤਾ ਜੀ ਨਾਲ ਆ ਨਾ।
ਲੋਕ ਸਭਾ ਇਲੈਕਸ਼ਨ ਦੇ ਵਿੱਚ ਤੁਸੀਂ ਕਿਹਦੀ ਸਪੋਰਟ ਕਰਨ ਜਾ ਰਹੇ ਹੋ?
ਹੋ ਸਕਦਾ ਮੈਂ ਆਪ ਹੀ ਚੋਣ ਲੜਾਂ ਲੋਕ ਸਭਾ ਦੀ, ਹੋ ਸਕਦਾ ਮੈਂ ਹੀ ਚੋਣ ਲੜਾਂ ਲੋਕ ਸਭਾ ਦੀ, ਮੇਰੇ ਕੋਲ ਸਮਾਂ ਹੀ ਨਾ ਹੋਵੇ ਮੈਂ ਕਿਸੇ ਦੀ ਸਪੋਰਟ ਕਰਾਂ, ਮੈਂ ਤਾਂ ਆਪ ਦੇ ਲਈ ਵੋਟਾਂ ਮੰਗੂੰਗਾ। ਤਾਂ ਹੋ ਹੀ ਸਕਦਾ ਵੀ ਮੈਂ ਕਿਸੇ ਪਿੱਛੇ ਤੁਰਾਂ, ਮੈਂ ਆਪਦਾ ਹਲਕਾ ਛੱਡ ਕੇ।
ਹੈ ਕਿ ਨਹੀਂ? ਹਾਂ। ਹੋਰ ਸਵਾਲ? ਮੁੱਕੇ ਸਵਾਲ? ਬਸ।
ਬਸ ਠੀਕ ਹੈ।
ਬਸ। ਚਾਹੇ ਚਲੋ ਬਰਾੜ ਸਾਹਿਬ ਦੇ ਫਾਇਦੇ ਚੱਕੇ ਆ, ਇਹ ਹੁਣ ਸਮਾਂ ਇਕੱਠੇ ਹੋ ਕੇ ਲੜਨ ਦਾ ਵਿਰੋਧੀਆਂ ਨਾਲ, ਆਪਸ ਵਿੱਚ ਲੜਨ ਦਾ ਸਮਾਂ ਨਹੀਂ। ਕੋਈ ਗੱਲ ਨਹੀਂ, ਤੁਹਾਡੀਆਂ ਗਲਤੀਆਂ ਮਾਫ ਕਰਾ ਦਿਆਂਗੇ ਬਰਾੜ ਸਾਹਿਬ ਤੋਂ। ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਇਹ ਤੁਹਾਡਾ ਪਿਆਰ ਸਾਡੀ ਤਾਕਤ ਹੈ।